ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਅੱਜ ਦੀ ਵੀਡੀਓ ਪਿੰਡ ਰਾਮੂਵਾਲਾ ਨਵਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਚਾਰ ਪੰਜ ਐਨੀਮਲ ਲੈ ਕੇ ਆਏ ਆ ਜੀ, ਤਿੰਨ ਗਾਵਾਂ, ਇੱਕ ਬਹੁਤ ਸੋਹਣੀ ਝੋਟੀ ਤੇ ਇੱਕ ਟੌਪ ਦਾ ਬਾਈ ਕੋਲ ਮਾਲੀ ਆ ਜੀ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦਾ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰੋਗੇ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਸਤਪਾਲ ਸਿੰਘ ਜੀ, ਐਡਰੈਸ ਰਾਮੂਵਾਲਾ ਨਵਾਂ, ਮੋਗਾ ਜ਼ਿਲ੍ਹਾ ਪੈਂਦਾ ਜੀ।
ਮੋਬਾਈਲ ਨੰਬਰ ਜੀ
ਬਾਹਠ ਅੱਠ ਅਠੱਤੀ ਵੀਹ ਇੱਕ ਸਤਾਹਠ, ਬਾਹਠ ਅੱਠ ਅਠੱਤੀ ਵੀਹ ਇੱਕ ਸਤਾਹਠ।
ਇੱਕ ਵਾਰੀ ਹੋਰ ਦੱਸ ਦਿਓ ਜੀ। ਠੀਕ ਆ ਬਾਈ, ਇੱਕ ਨੰਬਰ ਤੋਂ ਸਿੰਗਾਂ ਵਾਲੀ ਤੋਂ ਸ਼ੁਰੂ ਕਰ ਲੈਂਦੇ ਹਾਂ। ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜੇ ਸੂਏ ਆ, ਮੂੰਹੋਂ ਚੌਗੀ ਆ ਜੀ ਚਾਰ।
ਮੂੰਹ ਤੋਂ ਚਾਰ ਦੰਦ ਆ। ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਹੈ ਜੀ
ਹਾਂਜੀ, ਇਹ ਅੱਠ ਦਿਨ ਰਹਿੰਦੇ ਆ ਵੀਰੇ ਇਹਦੇ।
ਡੇਟ ਮੁਤਾਬਕ?
ਹਾਂ, ਡੇਢ ਨੂੰ।
ਠੀਕ ਆ ਬਾਈ, ਪਿਛਲੇ ਸੂਏ ਦਾ ਕੀ ਰਿਕਾਰਡ ਆ ਜੀ ਇਹਦਾ?
ਇਹਨੇ ਵੀਰੇ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਪਹਿਲੇ ਸੂਏ।
ਠੀਕ ਆ, ਥਣਾਂ ਦੀ ਓਕੇ ਆ ਬਾਈ,
ਥਣਾਂ ਥੁਣਾ ਦੀ ਓਕੇ ਆ ਵੀਰੇ, ਸੀਲ ਠੰਡੀ ਹੈ ਹਾਂ,
ਠੰਡੀ ਸੀਲ ਵੀ ਪੂਰੀ ਆ। ਤੇ ਵੀਰੇ ਸਿੰਗ ਆ ਮਾੜੀ ਮਾੜੀ ਮਾਰਦੀ ਮੂਰਦੀ ਦਾ ਨਹੀਂ ਜ਼ਿੰਮੇਵਾਰ?
ਉਹ ਜਮਾਂ ਹੀ ਨਹੀਂ ਮਾਰਦੀ ਵੀਰੇ, ਉਹ ਜ਼ਿੰਮੇਵਾਰੀ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰ। ਚੰਗੇ ਕੱਦ ਕਾਠ ਦੀ ਹੈ ਜੀ, ਮੂੰਹ ਤੋਂ ਚਾਰ ਦੰਦ ਜੀ, ਮੂੰਹ ਤੋਂ ਚਾਰ ਦੰਦ ਆ ਜੀ।
ਉਹ ਤੋਂ ਚਾਰ ਦੰਦ ਵੀਰੇ,
ਸੂਆ ਦੂਜਾ ਦੱਸਦਾ ਜੀ ਬਾਈ। ਕੱਦ ਕਾਠ ਵੀ ਚੰਗਾ ਜੀ, ਵਜਨ ਵੀ ਚੰਗਾ, ਸਤਾਰਾਂ ਅਠਾਰਾਂ ਕਿਲੋ ਦੁੱਧ ਦਾ ਰਿਕਾਰਡ ਆ ਜੀ ਪਹਿਲੇ ਸੂਏ ਦਾ। ਬਾਕੀ ਕਰਮ ਵਾਲੀ ਐਤਕੀ ਯਾਰ ਪਲੱਸ ਹੀ ਜਾਊਗੀ ਕਿਉਂਕਿ ਤਿਆਰੀ ਚੰਗੀ ਫੜਦੀ ਹੁੰਦੀ ਆ।
ਇਹ ਕੱਚੀ ਕੱਚੀ ਆ ਵੀਰੇ,
ਡੇਟ ਮੁਤਾਬਕ ਦਿਨ ਪਏ ਆ ਜੀ ਅੱਠ। ਝੋਲ ਤੁਸੀਂ ਹਵਾਨੇ 'ਚ ਦੇਖ ਸਕਦੇ ਹੋ ਬਹੁਤ ਪਈ ਆ ਜੀ। ਬਾਕੀ ਛੋਟੇ ਛੋਟੇ ਸਿੰਗ ਹੀ ਆ ਜੀ ਤੇ ਠੰਡੀ ਸੀਲ ਦਾ ਤਾਂ ਅੰਤ ਕੋਈ ਨਹੀਂ। ਮਿਲਕ ਵੇਨ ਪੂਰੀ ਸਟਰੋਂਗ ਗੁੱਟ ਵਰਗੀ ਆਉਂਦੀ ਆ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋਟ ਨਹੀਂ ਕੋਈ ਸ਼ਾਖ ਨਹੀਂ। ਆਪਾਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਦੇ ਆ ਜੀ, ਚੈੱਕ ਕਰ ਸਕਦੇ ਹੋ। ਚਾਰ ਹੀ ਥਣ ਗੈਪ ਤੇ ਲੱਗੇ ਵੇ ਆ। ਹਵਾਨੇ ਤੇ ਵੇਣ 'ਚ ਚੈੱਕ ਕਰ ਲਓ ਜੀ, ਪੂਰਾ ਹਵਾਨਾ ਭਰਿਆ ਪਿਆ। ਢਿੱਲ ਬਹੁਤ ਪਈ ਆ ਜੀ, ਅੱਠਾਂ ਦਿਨਾਂ ਤੱਕ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰ ਲੈਣਾ। ਮੇਨ ਗੱਲ ਆ ਠੰਡੀ ਫੁੱਲ ਆ ਜੀ, ਥਣਾਂ ਦੀ ਡੰਨ ਆ ਜੀ।
ਠੰਡੀ ਬਹੁਤ ਆ ਵੀਰੇ, ਜਿਵੇਂ ਮਰਜੀ ਕੋਈ ਬੰਦਾ, ਜਿਵੇਂ ਮਰਜੀ ਬੰਦਾ ਥੱਲੇ ਬੈਠਾ ਚੱਲੀ ਆ।
ਲਓ ਜੀ ਚੈੱਕ ਕਰੋ ਜਿਵੇਂ ਮਰਜ਼ੀ ਕੋਈ ਲਈ ਫਿਰੇ।
ਲੇਵਾ ਲੂਵਾ ਬਥੇਰਾ ਹੈ, ਫੀਡਿੰਗ ਵਾਲਾ ਲੇਵਾ, ਕੋਈ ਉਹੋ ਜਿਹਾ ਨਹੀਂ ਹੈਗਾ।
ਠੀਕ, ਡਿਮਾਂਡ ਵੀਰੇ ਦੀ
ਇਹਦਾ ਮੁੱਲ ਵੀਰੇ ਅੜਤਾਲੀ ਹਜ਼ਾਰ।
ਹੋ ਜੂ ਲੈਸ ਜੀ?
ਹਾਂ, ਮਾਣ ਤਾਣ ਹੋ ਜੂਗਾ, ਕੱਚੀ ਕੱਚੀ ਦਾ ਹੀ ਆ ਵੀਰੇ।
ਠੀਕ ਹੈ ਜੀ, ਠੀਕ ਹੈ ਜੀ, ਜਿੱਦੇ ਤਿਆਰ ਹੋ ਗਈ ਉਹਦੇ ਹੋਰ।
ਹਾਂ, ਉਦਣ ਹੋਊਗਾ।
ਅੜਤਾਲੀ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ, ਬਾਕੀ ਵਿੱਚੋਂ ਲੈਸ ਉਹਦੇ ਹੋ ਜੂਗਾ। ਦੋ ਨੰਬਰ ਵੀਰੇ ਜਰਸੀ ਰੀਜਨਲ ਪੰਜਾਬ ਵਾਲੀ ਜਿਹਨੂੰ ਕਹਿ ਦਿੰਦੇ ਆ ਜੀ, ਵੱਡੇ ਕੱਦ ਕਾਠ ਦੀ, ਐਚ ਐਫ ਦੇ ਬਰੋਬਰ ਕੱਦ ਆ ਜਾਂਦਾ ਜੀ।
ਪੰਜਾਬ ਵਾਲੀ ਜਰਸੀ ਆ ਵੀਰੇ,
ਸੂਆ ਬਾਈ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਵੀਰੇ, ਦਿਨ ਤਾਂ ਬਸ ਦੋ ਚਾਰ ਦਿਨ ਹੀ।
ਦਿਨ ਕਿੰਨੇ ਲੈਂਦੀ ਹੈ ਜੀ? ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਵੀਰੇ ਗਾਰੰਟੀ ਦਿੱਤੀ ਹੈ ਜੀ ਬਾਈ ਤੇਈ ਕਿਲੋ ਦੀ ਮਾਲਕਾਂ ਨੇ।
ਠੀਕ ਹੈ, ਥਣਾਂ ਦੀ ਓਕੇ ਆ ਵੀਰੇ, ਠੰਡੀ ਸੀਲ ਵੀ ਪੂਰੀ ਆ।
ਥਣਾਂ ਦੀ ਓਕੇ ਆ ਜੀ, ਠੰਡੀ ਸੀਲ ਬਥੇਰੀ ਆ।
ਕੋਈ ਵੀਰੇ ਛੋਟੀ ਨਾ ਮੰਨ ਕੇ ਆ ਜੇ, ਫੁੱਲ ਵੱਡੀ, ਫੁੱਲ ਕੱਦ ਕਾਠ ਵਾਲੀ, ਬਾਹਰ ਨੂੰ ਲਿਆਈ ਵੀਰੇ ਖੁੱਲੇ ਥਾਂ, ਪਿਓਰ ਪੰਜਾਬ ਵਾਲੀ ਜਿਹਨੂੰ ਆਪਾਂ ਕਹਿ ਸਕਦੇ ਆ ਜੀ, ਉਹ ਚੀਜ਼ ਆ ਜੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਸੋਹਣੀ ਆ, ਗੋਲ ਕੰਨ ਆ, ਬਰੀਡ ਪਾਈਜ਼ ਪੂਰੀ ਚੰਗੀ ਆ। ਸੂਆ ਬਾਈ ਦੂਜਾ ਦੱਸਦਾ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ।
ਬਾਈ ਕਿਲੋ ਦੀ ਗਾਰੰਟੀ ਤੇ ਆਈ ਆ ਜੀ। ਬਾਕੀ ਤਿਆਰੀਆਂ 'ਚ ਹੀ ਆ, ਬਾਈ ਕਹਿੰਦਾ ਇੱਕ ਅੱਧਾ ਦਿਨ ਹੀ ਲਊਗੀ। ਹਵਾਨੇ ਦੀ ਫਿਟਿੰਗ ਦੇਖ ਲਓ, ਸੋਹਣਾ ਕੱਟ ਵਾਲਾ ਹਵਾਨਾ, ਸੋਹਣਾ ਗੁਲਾਬੀ ਥਣ ਆ ਜੀ। ਵਜਨ ਵਜੂਦ ਦੀ ਵੀ ਪੂਰੀ ਚੰਗੀ ਆ, ਹੱਕ ਵੀ ਆ ਵੀਰੇ ਦੇਣ ਦਾ।
ਬਾਕੀ ਸੀਲ ਠੰਡੀ ਬਥੇਰੀ ਆ ਵੀਰੇ।
ਬਾਕੀ ਗਰਮੀਆਂ ਦਾ ਤੋਹਫਾ ਹੀ ਆ ਜੀ। ਮਿਲਕ ਵੇਨ ਚੈੱਕ ਕਰ ਲਓ ਜੀ, ਰੱਸੇ ਵਾਂਗੂ ਵਲ ਪੈ ਕੇ ਸਟਰੋਂਗ ਆਉਂਦੀ ਆ। ਹਵਾਨਾ ਵੀ ਵੇਂਜ ਨਾਲ ਭਰਿਆ ਪਿਆ ਜੀ, ਬੈਕ ਸਾਈਡ ਤੋਂ ਸੋਹਣਾ ਤੇ ਵੱਡਾ ਸ਼ਾਨਦਾਰ ਹਵਾਨਾ, ਕੁੱਚਾਂ ਤੋਂ ਪੂਰਾ ਥੱਲੇ ਹੀ ਜਾਂਦਾ ਜੀ। ਮੇਨ ਗੱਲ ਠੰਡੀ ਸੀਲ ਸਲੱਗ ਪੂਰੀ ਆ ਜੀ, ਥਣਾਂ ਦੀ ਓਕੇ ਆ। ਇਹਦੀ ਡਿਮਾਂਡ?
ਥਣਾਂ ਦੀ ਓਕੇ ਆ ਜੀ।
ਠੀਕ ਆ, ਡਿਮਾਂਡ ਕੀ ਰਹਿਣ ਵਾਲੀ ਵੀਰੇ?
ਇਹਦਾ ਮੁੱਲ ਵੀਰੇ ਬਾਹਠ ਹਜ਼ਾਰ।
ਹੋ ਜੂ ਲੈਸ ਜੀ?
ਲੈਸ ਹੋ ਜੂਗਾ ਵੀਰੇ।
ਠੀਕ ਆ ਜੀ, ਇਹਦਾ ਮੁੱਲ ਬਾਈ ਬਾਹਠ ਹਜ਼ਾਰ ਰੁਪਿਆ ਕਰਦੇ ਆ, ਵਿੱਚੋਂ ਲੈਸ ਹੋ ਜਾਊਗਾ ਜੀ। ਹਵਾਨਾ ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾ ਦਿੰਦੇ ਆ ਜੀ, ਪੂਰਾ ਸੋਹਣਾ ਤੇ ਸ਼ਾਨਦਾਰ ਵੱਡਾ ਹਵਾਨਾ ਜੀ। ਇੱਕ ਬਾਈ ਕੋਲ ਝੋਟੀ ਵੀ ਹੈ ਜੀ ਟੌਪ ਦੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਹਾਈਟ ਚੈੱਕ ਕਰ ਲਓ ਤੇ ਬਰੀਡ ਚੈੱਕ ਕਰ ਲਓ ਜੀ। ਸੂਆ ਬਾਈ ਕਿੰਨਾ?
ਸੂਆ ਵੀਰੇ ਇਹਦਾ ਦੂਜਾ।
ਠੀਕ ਆ, ਦਿਨ ਕਿੰਨੇ ਲੈਂਦੀ
ਦਿਨ ਵੀਰੇ ਇਹਦੇ ਮੁਤਾਬਕ ਦਸ ਦਿਨ।
ਆ? ਡੇਟ ਮੁਤਾਬਕ ਪਏ ਆ।
ਹਾਂ, ਡੇਢ ਮੁਤਾਬਕ।
ਕਿੰਨਾ ਕੁ ਦੁੱਧ ਦਿੱਤਾ ਬਾਈ ਇਹਨੇ?
ਦੁੱਧ ਵੀਰੇ ਪਲੂਨ ਨੇ ਤੇਰਾਂ ਕਿਲੋ ਚਵਾਇਆ।
ਜਾਊ ਪੰਦਰਾਂ ਨੂੰ?
ਪੰਦਰਾਂ ਨੂੰ ਜਾਊਗੀ ਇਹ।
ਠੰਡੀ ਸੀਲ ਪੂਰੀ ਆ ਬਾਈ।
ਠੰਡੀ ਸੀਲ ਬਥੇਰੀ ਹੈ ਜੀ, ਉਹੋ ਜੀ ਨੀ ਕੋਲ ਗੱਲ, ਗਾਵਾਂ ਵਰਗੀ ਹੈ, ਅਮਰੀਕਨਾਂ ਗਾਵਾਂ ਵਰਗੀ।
ਲਓ ਜੀ, ਗਾਵਾਂ ਵਰਗੀ ਆ। ਆਹ ਚੀਜ਼ਾਂ ਮੱਝਾਂ 'ਚ ਬਹੁਤ ਘੱਟ ਮਿਲਦੀਆਂ ਜੀ।
ਹਾਂਜੀ।
ਠੰਡੀ ਸੀਲ ਦਾ ਤਾਂ ਅੰਤ ਹੀ ਕੋਈ ਨਹੀਂ, ਨਹੀਂ ਮੱਝ ਤਾਂ ਹੁਣ ਨੂੰ ਟੱਪ ਜਾਂਦੀ ਆ ਬਈ।
ਉਹੋ ਜੀ ਹੈ ਨੀ ਜੀ ਕੋਈ। ਹਾਂਜੀ।
ਲੈ ਚੱਲੀ ਵੀਰੇ, ਇਹਨੂੰ ਥੋੜਾ ਜਿਹਾ ਤੋੜ ਕੇ ਦਿਖਾ ਦੀ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਜੈਡ ਬਲੈਕ ਹੀ ਆ ਨਾ ਬਈ ਸਾਰੀ ਦੀ ਸਾਰੀ?
ਜੈਡ ਬਲੈਕ ਆ ਵੀਰੇ, ਜੈਡ ਬਲੈਕ।
ਜੈਡ ਬਲੈਕ ਆ ਜੀ ਪਿਓਰ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ। ਤੇਰਾਂ ਕਿਲੋ ਦਾ ਰਿਕਾਰਡ ਆ ਬਾਈ ਦੱਸਦਾ ਪਹਿਲੇ ਸੂਏ ਦਾ, ਐਤਕੀ ਯਾਰ ਪੰਦਰਾਂ ਦੀ ਉਮੀਦ ਆ। ਦਿਨ ਮੂੰਹ ਤੋਂ ਛੇ ਦੰਦ ਆ।
ਛਿੱਗੀ ਆ ਵੀਰੇ ਮੂੰਹੋਂ ਹਜੇ।
ਦਿਨ ਕਿੰਨੇ ਲੈਂਦੀ ਸੀ ਬਾਈ?
ਹਾਂਜੀ, ਹਜੇ ਛੇ ਦੌਣ ਵੀਰੇ ਦਸ ਦਿਨ ਲੈ ਜਾਣੇ ਹਜੇ।
ਦਸ ਦਿਨ ਪਏ ਆ, ਦਸ ਦਿਨ ਬਹੁਤ ਹੁੰਦੇ ਆ ਜੀ ਤਿਆਰੀ ਕਰਨ ਨੂੰ। ਬਾਕੀ ਤਿਆਰੀ ਹੁਣ ਵੀ ਚੰਗੀ ਫੜਦੀ ਆਉਂਦੀ ਆ, ਝੋਲੀ ਬਣਾਉਣੀ ਕਰਮ ਵਾਲੀ ਨੇ ਸਟਾਰਟ ਕਰ ਲਈ ਆ ਜੀ। ਤੇ ਜਿੱਦੇ ਜਮਾ ਦਿਨਾਂ ਤੇ ਹੋਈ ਉਹਦੇ ਦਾ ਟੌਪ ਦੀ ਝੋਲੀ ਕੱਢੂ। ਬੈਕ ਸਾਈਡ ਨੂੰ ਵੀ ਧੱਕ ਚੰਗੀ ਹੋਊਗੀ ਜੀ ਤੇ ਅੱਗੇ ਨੂੰ ਵੀ ਕਰਮ ਵਾਲੀ ਚੰਗੀ ਕੱਢੂਗੀ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਚੈੱਕ ਕਰ ਸਕਦੇ ਹੋ, ਗੈਪ ਤੇ ਲੱਗੇ ਵੇ ਆ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਵਜਨ ਵੀ ਇਹਦਾ ਜੀ ਚੰਗਾ। ਇਹਦੀ ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ?
ਵੀਰੇ ਇਹਦਾ ਯਾਰ ਮੁੱਲ ਤਾਂ ਜਿਵੇਂ ਮਰਜ਼ੀ ਕਰ ਲੈਂਦੇ, ਤਿਆਰ ਹੁੰਦੀ ਭਲਾ ਇੱਕ ਪੰਜ ਕਰ ਲੈਂਦੇ ਹਨਾ, ਬਸ ਅਠਾਸੀ ਹਜ਼ਾਰ ਦੀ ਹਾਂ ਨਹੀਂ ਵੀਰੇ।
ਹਾਂਜੀ, ਅੱਜ ਦਾ ਜਿੱਦੇ ਤਿਆਰ ਹੋਊਗੀ ਉਹਦੇ ਨਹੀਂ ਮਿਲਦੀ।
ਹਾਂ, ਅੱਜ ਜਿੱਦਣ ਤਿਆਰ ਹੋ ਗਈ ਉਦਣ ਇੱਕ ਪੰਦਰਾਂ।
ਠੀਕ ਹੈ ਜੀ, ਅੱਜ ਤੁਹਾਨੂੰ ਫਾਇਦਾ ਹੋ ਜੂ, ਕਿਉਂਕਿ ਦਸ ਦਿਨ ਜੇ ਕਿਸੇ ਨੇ ਸਾਂਭ ਕੇ ਵੇਚਣੀ ਆ ਉਹਨੂੰ ਵੀ ਚਾਰ ਪੈਸੇ ਦੇ ਜੂਗੀ, ਤੇ ਜੇ ਆਪਾਂ ਘਰੇ ਰੱਖਣੀ ਆ ਤਾਂ ਆਪਦੇ ਹੱਥੀਂ ਸਾਂਭ ਸੰਭਾਲ ਹੋ ਜੂ, ਉਹਦਾ ਫਾਇਦਾ ਹੀ ਹੁੰਦਾ ਜੀ।
ਹਾਂ,
ਕਿਉਂਕਿ ਜਿੰਨੀ ਆਪਾਂ ਸਾਂਭ ਸੰਭਾਲ ਹੁਣ ਕਰ ਲਾਂਗੇ ਓਨਾ ਸੂਣ ਤੋਂ ਬਾਅਦ ਦੁੱਧ ਚੰਗਾ ਲੈ ਲਾਂਗੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀਂ ਚਵਾਈ ਵਾਲਾ ਥਣ ਲਿਸ਼ਕਾ ਮਾਰਦਾ ਜੀ ਪੂਰਾ ਪਿੰਡਾ ਦੇਖ ਸਕਦੇ ਹੋ ਤੁਸੀਂ। ਥਣ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ, ਪੂਰਾ ਸੋਹਣਾ ਥਣ ਆ, ਕੱਲਾ ਕੱਲਾ ਨਿਖੜਵਾ। ਕਿੰਨਾ ਬਾਈ? ਅਠਾਸੀ, ਅਠਾਸੀ ਹਜ਼ਾਰ ਡਿਮਾਂਡ ਆ ਜੀ, ਬਾਕੀ ਲੈਸ ਉਹਦੇ ਚ ਜ਼ਰੂਰ ਕਰ ਦਾਂਗੇ।
ਅਠਾਸੀ ਵੀਰੇ, ਅਠਾਸੀ, ਦੋ ਘੱਟ ਨੱਬੇ ਬਾਈ। ਲੈਸ ਕਰ ਦਾਂਗੇ ਵੀਰੇ, ਮਾਨ ਤਾਨ ਪੂਰਾ।
ਠੀਕ ਹੈ ਜੀ। ਅੱਗੇ ਵੀਰੇ ਚਾਰ ਨੰਬਰ, ਇਹਨੂੰ ਇੱਧਰ ਨੂੰ ਲੈ ਚੱਲੋ ਜੀ।
ਇਹ ਦੂਜੇ ਸੂਏ ਵਹਿੜ ਆ ਵੀਰੇ।
ਠੀਕ ਹੈ ਜੀ, ਦਿਨ ਕਿੰਨੇ ਜੀ?
ਦਿਨ ਵੀਰੇ ਇਹਦੇ ਪੰਜ ਸੱਤ ਰਹਿ ਰਹਿੰਦੇ ਆ।
ਕਿੰਨਾ ਕੁ ਬਾਜੂ ਜੀ?
ਇਹ ਵੀ ਦੁੱਧ ਵੀਹ ਬਾਈ ਕਿਲੋ ਦੀ ਚੱਲਦੀ ਹੈ ਵੀਰੇ।
ਤੋਰ ਕੇ ਦਿਖਾ ਦੀ ਵੀਰ।
ਸੂਆ ਦੂਜਾ ਜੀ, ਦਿਨ
ਸੂਆ ਦੂਜਾ ਜੀ ਇਹਦਾ। ਦਿਨ ਹਜੇ ਪੰਜ ਸੱਤ ਦਿਨ ਰਹਿੰਦੇ ਆ, ਹਫ਼ਤਾ ਹੀ ਰਹਿੰਦਾ ਜੀ।
ਪੰਜ ਸੱਤ ਹਫ਼ਤੇ ਦੇ ਆਸ-ਪਾਸ ਲੈ ਜੂਗੀ। ਬਾਕੀ ਕਈ ਵਾਰ ਇੱਕ ਦੋ ਦਿਨ ਵੱਧ ਵੀ ਲੈ ਜਾਂਦਾ। ਤਿਆਰੀ ਇਹ ਵੀ ਚੰਗੀ ਹੈ, ਫਿਕਸ ਆਰਡਰ ਦੀ ਆ ਜੀ, ਪੂਰਾ ਫਿਕਸ ਆਰਡਰ ਆ।
ਹਾਂਜੀ ਹਾਂਜੀ, ਫੈਕਟ ਆਰਡਰ ਦੀ।
ਥਣ ਕੱਲਾ ਕੱਲਾ ਨਿੱਖੜਮਾ ਮੋੜ ਲਈ ਵੀਰੇ। ਬਾਕੀ ਕੱਦ ਕਾਠ ਇਹਦਾ ਵੀ ਚੰਗਾ, ਥੋੜਾ ਜਿਹਾ ਅੰਗ ਕ੍ਰੋਸ ਆ ਜਾਂਦਾ ਜੀ, ਗਰਮੀ ਘੱਟ ਮਨਾਊਗੀ।
ਕੱਦ ਕਾਠ ਇਹਦਾ ਵੀ ਚੰਗਾ, ਗਰਮੀ ਰਹਿਤ ਆ ਵੀਰੇ।
ਸਹੀ ਗੱਲ ਹੈ ਜੀ, ਤੇ ਫੈਟ ਇਹਦੀ ਚੰਗੀ ਆ ਜਾਣੀ ਆ।
ਹਾਂਜੀ, ਥਣ ਕੱਲਾ ਕੱਲਾ ਲੱਗਿਆ ਵੀਰੇ।
ਥਣ ਬਹੁਤ ਸੋਹਣਾ, ਮੰਜੇ ਦੇ ਪਾਵਿਆਂ ਵਾਂਗੂ ਖੜਾ ਜੀ ਥਣ। ਬਾਕੀ ਦਿਨ ਹਜੇ ਹਫ਼ਤੇ ਦੇ ਆਸ-ਪਾਸ ਲੈ ਜੂਗੀ ਜੀ। ਇਹਦੀ ਡਿਮਾਂਡ ਫਿਰ ਵੀਰੇ ਅੱਜ ਦੀ?
ਵੀਰੇ ਅੱਜ ਇਹ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਅੱਜ ਬਵੰਜਾ ਹਜ਼ਾਰ ਦੇ।
ਠੰਡੀ ਸੀਲ ਬਥੇਰੀ ਹੈ ਇਹ ਵੀ ਪੂਰੀ
ਠੀਕ ਆ ਜੀ, ਠੰਡੀ ਸੀਲ ਪੂਰੀ ਆ। ਅੱਜ ਦੀ ਡਿਮਾਂਡ ਬਾਈ ਬਵੰਜਾ ਹਜ਼ਾਰ ਰੁਪਿਆ ਕਰਦੇ ਆ, ਬਾਕੀ ਉਹਦੇ ਚ ਲੈਸ ਜ਼ਰੂਰ ਹੋ ਜਾਊਗਾ, ਮੁੱਲ ਕੋਈ ਫਿਕਸ ਨਹੀਂ ਹੁੰਦਾ। ਇੱਕ ਬਾਈ ਕੋਲ ਬਰੀਡਰ ਵੀ ਤਕੜਾ ਜੀ, ਪੂਰਾ ਟੌਪ ਦਾ ਬਰੀਡਰ ਆ। ਡਿਟੇਲ ਇਹਦੀ ਵੀ ਤੁਹਾਨੂੰ ਲੈ ਦਿੰਨੇ ਆ ਜੀ। ਕਿੰਨੀ ਉਮਰ ਹੋਊ ਬਾਈ ਇਹਦੀ?
ਵੀਰੇ। ਇਹਦੀ ਹੈ ਤਿੰਨ ਸਾਲ ਉਮਰ, ਦੰਦੋ ਚੌਕਾ ਹੈ, ਚਾਰ ਦੰਦ ਆ ਵੀਰੇ,
ਦੰਦੋ ਜੀ? ਚਾਰ ਦੰਦ ਆ, ਬਰੋਬਰ ਖੜੀ ਬਾਈ। ਹਾਈਟ ਚੈੱਕ ਕਰੋ, ਛੇ ਦੇ ਆਸ-ਪਾਸ ਜਾ ਵੜੇ, ਪੌਣੇ ਛੇ ਫੁੱਟ ਤਾਂ ਕਿਤੇ ਨਹੀਂ ਗਈ, ਛੇ ਦੇ ਆਸ-ਪਾਸ ਜਾਂਦੀ ਆ ਬਾਈ ਦੇ।
ਛੇ ਤੋਂ ਵੱਧ ਹੀ ਜਾਂਦਾ ਬਾਈ। ਹਾਂ, ਹਜੇ ਕੱਦ ਇਹਨੇ ਹੋਰ ਵਧਾਉਣਾ ਹੀ ਆ, ਹਜੇ ਗੱਠ ਦੋ ਗੱਠ ਹੋਰ ਵਧੂਗਾ ਵੀਰੇ।
ਵਧਾਉਣਾ ਜੀ, ਸਾਢੇ ਪੰਜ ਫੁੱਟ ਤੋਂ ਤਾਂ ਬਾਹਰ ਮੰਨ ਕੇ ਆ ਜਾਓ। ਕਿਹੜੇ ਸੀਮਨ ਦਾ ਵੀਰੇ ਇਹ?
ਇਹ ਵੀਰੇ ਲక్ష్ਮੀ ਡੈਰੀ ਵਾਲਿਆਂ ਦਾ ਕੋਹੀਨੂਰ ਦਾ ਬੱਚਾ ਜੀ।
ਕੋਹੇ ਨੂਰ ਦਾ ਬੱਚਾ ਜੀ। ਠੀਕ ਆ, ਕ੍ਰੋਸ ਕਰਦਾ ਵੀਰੇ?
ਹਾਂਜੀ, ਕੋਹੀਨੂਰ ਦਾ ਬੱਚਾ। ਹਾਂ ਹਾਂ, ਕਰ ਲੱਗ ਗਿਆ ਵੀਰੇ।
ਠੀਕ ਆ। ਇੱਕ ਬਈ ਇਹਦੇ ਗੱਲ ਤੇ ਉਹ ਹੋਏ ਵੈਸੇ ਹੀ ਹੋਈ ਵੀ ਆ ਗੰਢ ਜੀ ਆ?
ਇਹ ਵੀਰੇ ਪੈਸੇ ਹੀ ਆ, ਇਹ ਪਹਿਲਾਂ ਤੋਂ ਹੀ ਆ, ਛੋਟੇ ਹੁੰਦੇ ਦੀ, ਛੋਟੇ ਹੁੰਦੇ ਦੀ।
ਛੋਟੇ ਹੁੰਦੇ ਤੋਂ ਪੱਕੀ ਆ ਕੋਈ?
ਹਾਂ, ਪੱਕੀ ਹੋਈ ਆ, ਕੋਈ ਨੁਕਸ ਨਹੀਂ ਹੈ ਉਹਦੀ, ਨੱਬੇ ਟੈਨਸ਼ਨ ਨਹੀਂ ਵੀਰੇ।
ਠੀਕ ਆ ਜੀ, ਤੋਰ ਕੇ
ਆ ਕੇ ਆਪਦਾ ਚੈੱਕ ਕਰਾ ਸਕਦਾ ਡਾਕਟਰ ਨੂੰ ਲਿਆ ਕੇ।
ਠੰਡਾ ਵੀ ਪੂਰਾ ਭਲਾ ਕੋਈ ਮਰਜ਼ੀ ਖੋਲੀ ਫਿਰ।
ਠੰਡਾ ਬਹੁਤ ਆ ਵੀਰੇ ਇਹ, ਕੋਈ ਮਰਜ਼ੀ ਖੋਲੀ ਚਲੇ ਬੁੜੀ ਬੰਦਾ ਜਿਹੜਾ ਕੋਈ ਮਰਜ਼ੀ ਉਹੋ ਜੀ ਹੈ।
ਠੀਕ ਆ, ਤੋਰ ਕੇ ਦਿਖਾ ਦੇ ਵੀਰੇ। ਲਓ ਜੀ, ਜੇ ਹਾਈਟ ਦਾ ਅੰਤ ਕੋਈ ਨਹੀਂ ਜੀ, ਹਾਈਟ ਮੰਨ ਲਓ ਛੇ ਦੇ ਆਸ-ਪਾਸ ਆ ਜੀ, ਸਾਢੇ ਪੰਜ ਫੁੱਟ ਤਾਂ ਆਪਾਂ ਹਾਈਟ ਵੇਖੀ ਆ।
ਇੱਧਰ ਹੋਈ।
ਬਾਕੀ ਤੁਸੀਂ ਵੇਖ ਲਿਓ, ਆ ਗਾਂ ਖੜੀ ਆ ਨਾਲ ਬਰੋਬਰ ਵੱਡੀ, ਤੁਹਾਨੂੰ ਦਿਖਾ ਦਿੰਦਾ, ਤੇ ਇਹ ਤੋਂ ਪੂਰਾ ਉੱਚਾ ਹੀ ਜਾਂਦਾ।
ਸਿੰਗ ਸੁੰਗ ਵੀ ਬਹੁਤ ਵੀਰੇ, ਕੁੰਡਾ
ਪੂਰਾ ਕੁੰਡਾ ਸਿੰਗ ਆ ਜੀ, ਸੋਹਣੀ ਫੇਸ ਕੁਆਲਿਟੀ ਆ। ਲక్ష్ਮੀ ਡੈਰੀ ਫਾਰਮ ਵਾਲਿਆਂ ਦੇ ਕੋਹੇ ਨੂਰ ਦਾ ਬੱਚਾ ਜੀ, ਕ੍ਰੋਸ ਕਰਦਾ ਜੀ। ਜਿਹਨੇ ਬਰੀਡ ਤੇ ਕੰਮ ਕਰਨਾ ਹੋਵੇ, ਟੌਪ ਕੁਆਲਿਟੀ ਆ ਜੀ, ਕਿਸੇ ਕਾ ਪੱਖ ਤੋਂ ਕੱਚ ਨੀਗਾ। ਕੁੰਡਾ ਸਿੰਗ ਆ ਜੀ, ਹਾਈਟ ਚੰਗੀ, ਵਜਨ ਚੰਗੀ, ਬਾਕੀ ਮੇਨ ਗੱਲ ਠੰਡਾ, ਕੋਈ ਆਏ ਨੀਗਾ ਬਈ ਹਰਕਤ ਕਰੂਗਾ ਜੀ, ਪੂਰਾ ਠੰਡਾ ਜੀ।
ਠੰਡਾ ਬਹੁਤ ਆ ਵੀਰੇ।
ਟੈਸਟੀਕਲ ਚੈੱਕ ਕਰ ਸਕਦੇ ਹੋ ਜੀ ਤੁਸੀਂ ਬੈਕ ਸਾਈਡ ਤੋਂ, ਪੂਰਾ ਵਜਨ ਵਜੂਦ ਵਾਲਾ ਜੀ ਸਾਰਾ। ਇਹਦੀ ਫਿਰ ਡਿਮਾਂਡ ਕੀ ਰਹਿਣ ਵਾਲੀ ਆ ਬਾਈ?
ਵੀਰੇ ਮੁੱਲ ਤਾਂ ਜਿੰਨਾ ਮਰਜ਼ੀ ਕਰਾਈ ਜਾਂਦੇ ਇਹਦਾ, ਬਾਅਦ ਦੇਣ ਲੈਣੀ ਹੈ ਇੱਕ ਚਾਲੀ ਦਾ ਹੀ ਦੇ।
ਠੀਕ ਹੈ ਜੀ, ਠੀਕ ਹੈ ਜੀ, ਦੇਣ ਲੈਣੀ ਆ ਜੀ।
ਹਾਂਜੀ, ਦੇਣ ਲੈਣੀ ਹੈ ਮਾਨ ਤਾਣ ਕਰ।
ਬਰੀਡ ਤੇ ਕੰਮ ਕਰਨਾ ਹੁਣ,
ਬਰੀਡ ਤੇ ਕੰਮ ਕਰਨ ਵਾਲੇ ਬੰਦੇ ਨੂੰ ਬਹੁਤ ਵਧੀਆ ਜੀ, ਉਹੋ ਜੀ ਗੱਲ ਨਹੀਂ ਕੋਈ।
ਸਹੀ ਗੱਲ ਹੈ ਜੀ। ਇੱਕ ਵੀਰੇ ਹੁਣ ਨਾ ਲੋਕੀ ਥੋੜਾ ਜਿਹਾ ਮੱਝਾਂ ਦਾ ਕਰੇਜ ਜ਼ਿਆਦਾ ਚੱਲ ਰਿਹਾ ਇਸ ਟਾਈਮ, ਗਾਹਕੀ ਮੱਝਾਂ ਦੀ ਗਾਈਆਂ ਨਾਲੋਂ ਜ਼ਿਆਦਾ ਏ।
ਹਾਂ ਹਾਂਜੀ ਹਾਂਜੀ ਹਾਂ
ਚਲੋ ਬੈਸਟ ਗਾਈਆਂ ਵੀ ਆ, ਆਪਾਂ ਇਹ ਨਹੀਂ ਕਹਿੰਦੇ।
ਹਾਂਜੀ
ਹੁਣ ਜੇ ਬਰੀਡ ਤੇ ਕੰਮ ਕਰਨਾ ਹੋਵੇ ਤਾਂ ਤੋਹਫਾ, ਕਿਉਂਕਿ ਕਈਆਂ ਵੀਰਾਂ ਦੇ ਮੱਝਾਂ ਦੇ ਫਾਰਮ ਹੁੰਦੇ ਆ ਵੱਡੇ ਵੱਡੇ, ਜ਼ਿਆਦਾ ਗਿਣਤੀ 'ਚ ਮੱਝਾਂ ਹੁੰਦੀਆਂ, ਉਹਨਾਂ ਵਾਸਤੇ ਇੱਕ ਤਾਂ ਬਰੀਡ ਸੁਧਰ ਜੂਗੀ ਬਾਈ, ਤੇ ਇੱਕ ਇਹਨੇ ਵਧਣਾ ਹੀ ਆ, ਘਟਣਾ ਤਾਂ ਹੈ ਨਹੀਂ।
ਹਾਂਜੀ, ਉਹਨੂੰ ਤੋਹਫਾ ਬੰਦੇ ਨੂੰ। ਹਾਂਜੀ, ਵਧਣਾ ਹੀ ਆ ਵੀਰੇ ਇਹਨੇ, ਹਜੇ ਤਾਂ ਕੱਦ ਹੋਰ ਵੀ ਕਰੂਗਾ। ਇੱਕ ਬੰਦਾ ਦੀਂਦਾ ਨਹੀਂ ਇੱਧਰਲੇ ਪਾਸੇ ਖੜਾ, ਛੋਟਾ ਹੈ।
ਸਹੀ ਗੱਲ ਆ, ਬੰਦਾ ਦੀਂਦਾ ਨਹੀਂ, ਤੁਸੀਂ ਆਪ ਹੀ ਲਾ ਲਓ ਬਾਈ ਦਾ ਕੱਦ ਛੇ ਫੁੱਟ ਆ ਤੇ ਧੌਣ ਹੀ ਦੀਂਦੀ ਆ, ਅੰਦਾਜ਼ਾ ਤੁਸੀਂ ਆਪ ਹੀ ਲਾ ਸਕਦੇ ਆ ਜੀ।
ਹਾਂ ਹਾਂ, ਧੌਣ ਹੀ ਦੀਂਦੀ ਆ ਬਈ।
ਚੰਗਾ ਨਾਮ ਇਹਦਾ ਅਰਜਨ ਆ, ਨਾਮ ਤੇ ਹੀ ਚੱਲਦਾ।
ਨਾਮ ਅਰਜਨ। ਠੀਕ ਆ ਬਾਈ।
ਹਾਂ।
ਕੀ ਡਿਮਾਂਡ ਇਹਦੀ? ਇੱਕ ਲੱਖ ਚਾਲੀ ਹਜ਼ਾਰ ਵਿੱਚੋਂ ਲੈਸ ਹੋ ਜਾਊਗਾ ਜੀ।
ਚਾਲੀ ਹਜ਼ਾਰ ਆ ਵੀਰੇ, ਬਸ ਮਾਣ ਤਾਣ ਹੀ ਕਰਨਾ।
ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ।
ਕਨੈਕਟ ਕਰ ਆ ਜਾ ਓਏ।
ਧੰਨਵਾਦ।